ਅਸ਼ਮੀਤ, ਆ ਕੈਂਚੀ ਫੜਾਈ ਆ ਪਈ ਹੈਗੀ। ਚਲੋ ਜੀ, ਆਪਾਂ ਸਿਉਣਾਂਗੇ ਮੱਛਰਦਾਨੀ। ਮੱਛਰਦਾਨੀ ਪਾੜਤੀ ਤੀ ਮੈਸਾਂ ਨੇ, ਥਾਂ ਥਾਂ ਮੋਗੇ ਕਰਤੇ, ਵਿੱਚ ਆਹ ਟੋਟੇ ਜਿਹੇ ਜੋੜ ਦਾਂਗੇ ਨਾਲ ਇਹਦੇ ਜਿੱਥੇ ਉਹ ਲੱਗਿਆ। ਸਿਉਣੀ ਪਊ ਪਹਿਲਾਂ, ਮੇਰੇ ਤਾਂ ਇਰਾਦਾ ਨਹੀਂ ਸੀ, ਛੱਡ ਪਰਾਂ ਹੀ ਚੱਲਣ ਦੇ ਹੁਣ। ਹੈਂ, ਕੈਂਚੀ ਆ ਤੀ ਉਰੇ। ਗਰਮੀ ਦੇਖ ਲੈ ਬਟ ਹੋਇਆ ਪਿਆ। ਕੱਲ ਨੂੰ ਜਾਊਗੀ ਜੀ ਪ੍ਰੀਤਪਾਲ ਆਪਦੇ ਸਕੂਲ ਚ ਪੁਰਾਣੇ ਚ ਤੀਆਂ ਤੇ। ਇਹਨੂੰ ਵੀ ਲੈ ਜਾਏਗੀ?
ਵਗ ਚੱਲੀ।
ਮੈਂ ਤਾਂ ਕੀ ਕਰੂੰਗੀ, ਲੈ ਕੇ ਕੌਣ ਜਾਊਗਾ?
ਵੈਨ 'ਚ ਕਿਹਾ ਤਾਂ ਹੈਗਾ ਗੁਰਲੀਨ ਨੇ, ਕਹਿੰਦੀ ਮੈਂ ਮੈਡਮ ਨੂੰ ਕਹਿਤਾ ਸੀ ਵੀ ਪ੍ਰਿਤਪਾਲ ਆਊਗੀ, ਵੀ ਉਹਨੇ ਵੈਨ 'ਚ ਚੜਾ ਲਿਓ।
ਇਹਨੂੰ ਨਹੀਂ ਆਣੇ।
ਕਿਉਂ?
ਆ ਤਾਂ ਉਹਨੂੰ ਉੱਧਰਲੇ ਸਕੂਲ 'ਚ ਆ ਜਾਂ ਇੱਧਰ ਨਾ ਬਈ।
ਕਿਉਂ?
ਲਓ ਜੀ, ਹੁਣ ਭੈਣ ਭਾਈਆਂ ਦੀ ਹੋ ਗਈ ਲੜਾਈ।
ਤੂੰ ਜਾ ਕੇ ਆਈ।
ਅਸ਼ਮੀਤ ਕਹਿੰਦਾ ਮੈਂ ਜਾਣ ਨਹੀਂ ਦਿੰਦਾ ਹੈਗਾ, ਕਹਿੰਦਾ ਹੁਣ ਦੇਖਦੇ ਸਵੇਰੇ ਕੀ ਨਾ ਭੇਜ ਹੀ ਦੇਵਾਂਗੇ, ਇਹਦਾ ਕੀ ਉਹ ਹੈਗਾ, ਜਿੰਨਾ ਚਿਰ ਅਸੀਂ ਆਵਾਂਗੇ।
ਮੈਂ ਜਾਊਂ।
ਕਿ ਤੈਨੂੰ ਜਾਣ ਨੂੰ ਕੀ ਹੁੰਦਾ ਕਿ ਵਗ ਜੂ ਵਿਚਾਰੀ,
ਸੁਣ ਤਾਂ, ਨਾਲੇ ਛੁੱਟੀ ਆ ਕੱਲ ਨੂੰ।
ਮਿਲਿਆ ਆਊਗੀ ਆਪਣੀ ਸਹੇਲੀਆਂ ਨੂੰ, ਫੋਨ ਕਰੀ ਜਾਂਦੀਆਂ ਨੇ ਉਹ।
ਮਰੀ ਨਾ ਪਕਾਈ ਇੱਥੇ।
ਗੁਰਲੀਨ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਹੈਗਾ ਪ੍ਰੀਤਪਾਲ ਬਿਨਾਂ। ਕੁੜੀਆਂ ਨੂੰ ਹੁੰਦਾ ਹੀ ਹੈਗਾ ਆ। ਹੁਣ ਹੁਣ ਹੋਣਗੀਆਂ ਇਕੱਠੀਆਂ ਜਦੋਂ ਵਿਆਹ ਜਾਂਦਾ ਗਾ ਜਵਾਕ ਨੂੰ, ਕਿੱਥੇ ਕਿਹੜੀਆਂ ਸਹੇਲੀਆਂ, ਸਾਡੀਆਂ ਸਹੇਲੀਆਂ ਦੇਖ ਲਓ ਕਦੇ ਨਹੀਂ ਮਿਲੀਆਂ, ਪਤਾ ਨਹੀਂ ਕਿੰਨੇ ਕੁ ਟਾਈਮ ਦੀਆਂ ਮਿਲੀਆਂ ਹੋਈਆਂ। ਤੇ ਤਾਂ ਸਹੇਲੀ ਸਹੂਲੀਆਂ ਸਾਰੀਆਂ ਕੋਈ ਕਿੱਧਰ ਨੂੰ ਲੰਘ ਜਾਂਦੀ, ਕੋਈ ਕਿੱਧਰ ਨੂੰ, ਸਭ ਆਪੋ ਆਪਦੇ ਚ ਵੜ ਜਾਂਦੀਆਂ ਨੇ। ਇੱਕ ਦਾ ਨੰਬਰ ਹੈਗਾ ਸੀ ਵਿਚਾਰੀ ਦਾ, ਉਹਦਾ ਵੀ ਪਤਾ ਨਹੀਂ ਨੰਬਰ ਹੁਣ ਚੱਲਦਾ ਕਿ ਚੱਲਦਾ ਹੀ ਨਹੀਂ, ਮੈਂ ਤਾਂ ਕਦੇ ਦੇਖੀ ਨਹੀਂ ਲਾ ਕੇ, ਟਾਈਮ ਹੀ ਨਹੀਂ ਲੱਗਦਾ ਹੈਗਾ। ਚਲੋ ਜੀ, ਆਪਾਂ ਮੱਛਰਦਾਨੀ ਸਿਉਂਤੀ ਆ, ਉਹ ਆਪਾਂ ਲਾਤੀ ਉਧਰ, ਮੈਂ ਇਸਨੇ ਪਾੜਤੀ ਸੀ ਸਾਰੀ, ਮਸਾਂ ਸਿਉਂਤੀ ਗਈ ਆ। ਮੈਨੂੰ ਤਾਂ ਲੱਗਦਾ ਸੀ ਵੀ ਸੈੱਟ ਆਉਂਦੀ ਨਹੀਂ ਹੈਗੀ, ਚਲ ਆ ਗਈ। ਤੇ ਆਪਾਂ ਹੁਣ ਮਾਰਦੇ ਹਾਂ ਜੀ ਕੱਪੜਿਆਂ ਦੇ ਤਹਿਆਂ, ਧਾਰਾਂ ਆਪਾਂ ਕੱਢ ਲਈਆਂ। ਸਬਜ਼ੀ ਅੱਜ ਬਣਾਵਾਂਗੇ, ਭਰਿੰਡੀਆਂ ਚੀਰੀਆਂ ਪਈਆਂ ਨੇ, ਮੈਂ ਕਿਹਾ ਪਹਿਲਾਂ ਕੱਪੜਿਆਂ ਦੀ ਤਹਿਆਂ ਮਾਰ ਦਈਏ। ਤੇ ਚਲੋ ਜੀ, ਇੱਕ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਦਿਆਂਗੇ। ਇੱਕ ਭੈਣ ਦਾ ਕਮੈਂਟ ਆਉਂਦੇ ਨੇ, ਉਹ ਮਤਲਬ ਭੈਣ ਨਵੀਂ ਹੈਗੀ, ਮਨਜੀਤ ਕੌਰ, ਮਨਜੀਤ ਕੌਰ ਦੀ ਆਈਡੀ ਤੋਂ ਆ ਰਹੇ ਨੇ। ਤੇ ਉਹਨਾਂ ਨੇ ਕੱਲ ਵੀ ਸਾਨੂੰ ਵੀਡੀਓ ਤੇ ਕਮੈਂਟ ਕੀਤਾ, ਕੱਲ ਉਹਨੇ ਕੀਤਾ ਸੀ, ਕਹਿੰਦੀ ਤੁਸੀਂ ਗੁਰਮੀਤ ਦੀ ਰੀਸ ਕਰਦੇ ਹੋ।
ਇਹ ਗੁਰਮੀਤ ਦੀ ਰੀਸ ਵਾਲੀ ਕਿਹੜੀ ਗੱਲ ਆ ਜੀ, ਜਿਹੜੀ ਉਹ ਭੈਣ ਨੇ ਕਮੈਂਟ ਕੀਤਾ ਗਾ, ਕਹਿੰਦੇ ਤੁਸੀਂ ਗੁਰਮੀਤ ਦੀ ਰੀਸ ਕਰਦੇ ਹੋ। ਚਲੋ ਕੋਈ ਨਾ ਭੈਣੇ, ਜੇ ਅਸੀਂ ਗੁਰਮੀਤ ਦੀ ਰੀਸ ਕਰਦੇ, ਅਸੀਂ ਚੰਗੇ ਕੰਮ ਦੀ ਕਰਦੇ ਹਾਂ। ਉਹ ਮੇਰੀ ਜਠਾਣੀ ਹੈ ਜੀ, ਉਹਨੇ ਤਾਂ ਕਦੇ ਸਾਨੂੰ ਕਿਹਾ ਨਹੀਂ ਹੈਗਾ ਤੁਸੀਂ ਮੇਰੀ ਰੀਸ ਕਰਦੇ ਹੋਗੇ। ਤੇ ਰਹੀ ਗੱਲ ਜੀ, ਅੱਜ ਫੇਰ ਅੱਜ ਹੋਰ ਨਵੀਂ ਵੀਡੀਓ ਹੋਰ ਪਾਈ। ਉਹ ਕਿੰਨੇ ਟਾਈਮ ਦੀ ਪਾਈ ਹੋਈ ਆਪਣੀ ਵੀਡੀਓ ਹੈ ਨਾ, ਸਾਲ ਹੋ ਗਿਆ ਮੈਨੂੰ ਸਾਨੂੰ YouTube ਤੇ ਵੀਡੀਓ ਪਾਉਂਦੇ ਨੇ, ਸਾਨੂੰ ਕਿਸੇ ਭੈਣ ਭਾਈ ਨੇ ਆਏ ਕਮੈਂਟ ਕੋਈ ਕਰਿਆ ਨਹੀਂ ਤੁਸੀਂ ਰੀਸ ਕਰਦੇ ਜਾਂ ਕੀ ਕਰਦੇ ਹੋਗੇ। ਇਹ ਭੈਣ ਨਵੀਂ ਆਈ ਹੈਗੀ, ਇਹ ਕੱਲ੍ਹ ਦੀ ਲੱਗ ਰਹੀ ਹੈਗੀ, ਕੱਲ੍ਹ ਪਰਸੋਂ ਵਾਲੀ ਵੀਡੀਓ ਤੇ ਕੀਤਾ। ਜਿਹੜਾ ਅੱਜ ਕਮੈਂਟ ਆਇਆ ਸੀ, ਕਹਿੰਦੀ ਗੁਰਮੀਤ ਵਾਂਗੂ ਨਹੀਂ, ਕੀ ਐਂ ਲਿਖਿਆ?
ਕਹਿੰਦੇ ਗੁਰਮੀਤ ਨਹੀਂ ਬਣ ਸਕਦੀ ਤੂੰ।
ਹਾਂ, ਕਹਿੰਦੀ ਗੁਰਮੀਤ ਨਹੀਂ ਬਣ ਸਕਦੀ ਤੁਸੀਂ। ਮੈਂ ਉਹ ਕਮੈਂਟ ਅੱਜ ਤੁਹਾਨੂੰ ਇਹ 'ਤੇ ਸਕਰੀਨਸ਼ਾਟ ਲੈ ਲਿਆ ਸੀ ਮੈਂ, ਆਪਾਂ ਵੀਡੀਓ ਦੇ ਉੱਪਰ ਤੇ ਸਕਰੀਨ ਤੇ ਲਾਵਾਂਗੇ, ਤੁਸੀਂ ਪੜ੍ਹ ਲਿਓ ਆਪ ਵੀ। ਕਈ ਭੈਣਾਂ ਨੂੰ ਐਂ ਹੁੰਦਾ ਵੀ ਪਤਾ ਨਹੀਂ ਜਾਣ ਕੇ ਵੀ ਇਹ ਰਾਜਵਿੰਦਰ ਦੀ ਰੀਸ ਚਾ ਕੇ ਹੈ ਨਾ, ਵੀ ਉਹੀ ਗੱਲ ਫੇਰ ਆ ਜਾਂਦੀ ਆ ਵੀ ਉਹਨੇ ਵੀਡੀਓ ਪਾ ਰੱਖੀ ਤੀ, ਵੀ ਉਹਨੂੰ ਵੀ ਕਮੈਂਟ ਆਈ ਆਉਂਦੇ ਨੇ, ਵੀ ਪਤਾ ਨਹੀਂ ਇਹ ਵੀ ਆਈ ਪਾਉਂਦੇ ਨੇ। ਅੱਜ ਅਸੀਂ ਨੇ ਸਕਰੀਨਸ਼ਾਟ ਲੈ ਲਿਆ ਅੱਜ ਵਾਲੇ ਕਮੈਂਟ ਦਾ। ਇਹ ਵੀਡੀਓ ਨੂੰ ਪਾਈ ਨੂੰ ਕਿੰਨਾ ਟਾਈਮ ਹੋ ਗਿਆ, ਪਤਾ ਨਹੀਂ ਭੈਣ ਕਿੱਥੋਂ ਵੀਡੀਓ ਭਾਲਦੀ ਆ, ਕਿੰਨਾ ਟਾਈਮ ਖਰਾਬ ਕਰਦੀ ਆ ਹਨਾ। ਫਿਰ ਕਮੈਂਟ ਨੂੰ ਜਵਾਬ ਦੇਣ ਵਾਸਤੇ ਐਂ ਸੋਚਦੀ ਆ ਵੀ ਮੈਂ ਕੀ ਲਿਖ ਕੇ ਉਹ ਕਰਾਂ। ਇਹ 'ਚ ਰੀਸ ਵਾਲੀ ਕਿਹੜੀ ਗੱਲ ਹੈ ਜੀ, ਵੀਡੀਓ ਤਾਂ ਸਾਰੇ ਹੀ ਪਾਉਂਦੇ ਨੇ, ਇਹ 'ਚ ਰੀਸ ਵਾਲੀ ਤਾਂ ਕੋਈ ਗੱਲ ਹੋਈ ਨਹੀਂ ਨਾ। ਕਦੇ ਸਾਨੂੰ ਗੁਰਮੀਤ ਨੇ ਨਹੀਂ ਕਿਹਾ ਹੈਗਾ ਵੀ ਤੁਸੀਂ ਮੇਰੀ ਰੀਸ ਕਰਦੇ ਹੋਗੇ, ਸਾਨੂੰ ਤਾਂ ਕਦੇ ਕਿਹਾ ਨਹੀਂ ਹੈਗਾ ਗੁਰਮੀਤ ਨੇ। ਅਸੀਂ ਨੇ ਉਹ ਵੀਡੀਓ ਪਾ ਰੱਖੀ ਉਹਦੇ ਨਾਲ ਅਸੀਂ ਤੇ ਡੈਡੀ ਨਾਲ ਪਾਈ ਜਿਹੜੀ, ਉਹ ਵੀਡੀਓ ਤੇ ਕਮੈਂਟ ਆਇਆ ਗਾ, ਗਾਣਾ ਜਿਹਾ ਲਾ ਕੇ ਨਹੀਂ ਪਾਈ ਸੀ। ਤੇ ਅੱਜ ਉਹ ਵੀਡੀਓ ਪਤਾ ਨਹੀਂ ਇੰਨੇ ਟਾਈਮ ਦੀ ਕਿੱਥੋਂ ਉਹਨੇ ਭੈਣ ਨੇ ਭਾਲੀ ਆ, ਫਿਰ ਉਹ ਤੇ ਕਮੈਂਟ ਕੀਤਾ, ਤੁਸੀਂ ਕਹਿੰਦੇ ਗੁਰਮੀਤ ਨਹੀਂ ਬਣ ਸਕਦੇ। ਪਰ ਮੈਂ ਕਿਹੜਾ ਕਿਹਾ ਵੀ ਮੈਂ ਗੁਰਮੀਤ ਬਣ ਜੂੰਗੀ।
ਜੇ ਥੋਥੋਂ ਬਣਿਆ ਜਾਂਦਾ ਗਾ ਤਾਂ ਬਣ ਲਓ।
ਉਹ ਹਾਂ, ਜੇ ਤੁਸੀਂ ਬਣ ਸਕਦੇ ਹੋ ਭੈਣੇ, ਤੁਸੀਂ ਬਣ ਕੇ ਦਿਖਾ ਦਿਓ ਮੈਨੂੰ ਗੁਰਮੀਤ, ਸੱਤ ਤਾਂ ਨਹੀਂ ਬਣਿਆ ਜਾਂਦਾ। ਤੇ ਕੱਲ੍ਹ ਕਹਿੰਦੇ ਵੀ ਗੁਰਮੀਤ ਦੀ ਰੀਸ ਕਰਦੇ, ਬੋਲਣ ਦਾ ਪਤਾ ਨਹੀਂ। ਪਰ ਮੈਨੂੰ ਬੋਲਣ ਦਾ ਨਹੀਂ ਪਤਾ, ਮੈਨੂੰ ਬੋਲਣਾ ਵੀ ਸਿਖਾ ਦਿਓ ਤੁਸੀਂ, ਕੋਈ ਗੱਲ ਨਹੀਂ, ਮੈਂ ਸਿੱਖ ਜੂੰਗੀ। ਤੁਸੀਂ ਮੈਨੂੰ ਸਿਖਾਓ, ਦੱਸੋ ਵੀ ਕਿਵੇਂ ਬੋਲੀਦਾ ਹੁੰਦਾ ਗਾ। ਤੇ ਭੈਣੇ ਤੁਸੀਂ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ, ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਨਾ ਤਾਂ ਤੁਸੀਂ ਆਪਦਾ ਟਾਈਮ ਖਰਾਬ ਕਰਦੇ ਹੋਗੇ ਹੈ ਨਾ, ਵੀਡੀਓ ਭਾਲਦੇ ਹੋਗੇ, ਕਮੈਂਟ ਸੋਚਦੇ ਹੋਗੇ ਵੀ ਕੀ ਕਮੈਂਟ ਕਰੀਏ, ਫਿਰ ਤੁਸੀਂ ਕਮੈਂਟ ਕਰਦੇ ਹੋ, ਸਾਨੂੰ ਵੀ ਪੜ੍ਹ ਕੇ ਫਿਰ ਦੁੱਖ ਲੱਗਦਾ ਗਾ ਹੈ ਨਾ, ਵੀ ਐਂ ਹੁੰਦਾ ਗਾ ਵੀ ਲੈ ਭੈਣ ਨੇ ਆਹ ਕਮੈਂਟ ਕੀਤਾ ਗਾ। ਇਹ 'ਚ ਰੀਸ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਜੀ, ਹਰੇਕ ਸਾਰੇ ਵੀਡੀਓ ਪਾਉਂਦੇ ਨੇ। ਐਂ ਰਾਜਵਿੰਦਰ ਉੱਧਰ ਭੈਣ ਨੂੰ ਕਮੈਂਟ ਆਉਂਦੇ ਨੇ, ਪਤਾ ਨਹੀਂ ਕੀ ਲੋਕਾਂ ਨੂੰ ਮਿਲਦਾ ਗਾ। ਸਾਡੇ ਚ ਅਸੀਂ ਇੰਨਾ ਵਧੀਆ ਵਰਤਦੇ ਆਂਗੇ, ਵਧੀਆ ਬੋਲਦੇ ਚੱਲਦੇ, ਲੋਕਾਂ ਨੂੰ ਪਤਾ ਨਹੀਂ ਕੀ ਜੈਲਸੀ ਹੋਈ ਜਾਂਦੀ ਕਿ ਬਸ ਵੀ ਉਹ ਵੀਡੀਓ ਪਾਉਂਦੀਆਂ ਨੇ ਹਨਾ। ਉੱਧਰੋਂ ਰਾਜਵਿੰਦਰ ਨੂੰ ਕਮੈਂਟ ਆਉਂਦੇ ਨੇ, ਉੱਧਰੋਂ ਮੇਰੇ ਆ ਰਹੀ ਵੀਡੀਓ। ਇਹ ਮੈਨੂੰ ਕੱਲ੍ਹ ਆਇਆ ਗਾ, ਇਹ ਭੈਣ ਕੱਲ੍ਹ ਦੀ ਆਈ ਹੈ ਵੀਡੀਓ, ਮਤਲਬ ਬਲੌਗ ਦੇਖਣ, ਇਹ ਕੱਲ੍ਹ ਦੀ ਕਮੈਂਟ ਕਰੀ ਜਾਂਦੀ ਹੈ ਸਾਨੂੰ। ਆਏ ਕੱਲ੍ਹ ਵੀ ਕੀਤਾ ਸਾਨੂੰ ਇਹ ਵੀਡੀਓ ਆਹ ਕਮੈਂਟ, ਅੱਜ ਵੀ ਕੀਤਾ।
ਭੈਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਦੇਖ ਲਿਆ ਕਰੋ ਪਹਿਲਾਂ ਵੀਡੀਓ ਵੀ ਇਹ 'ਚ ਗੁਰਮੀਤ ਵਾਲੀ ਰੀਸ ਵਾਲੀ ਕਿਹੜੀ ਗੱਲ ਹੈਗੀ। ਗੁਰਮੀਤ ਭੈਣ ਆਪਦਾ ਕੰਮ ਕਰਦੀ, ਅਸੀਂ ਆਪਦਾ ਕਰਦੇ ਹਾਂਗੇ। ਸਾਨੂੰ ਤਾਂ ਉਹਨੇ ਕਦੇ ਜੇ ਅਸੀਂ ਰੀਸ ਵੀ ਕਰ ਲਈ ਕੋਈ ਗੱਲ ਨਹੀਂ ਭੈਣੇ, ਅਸੀਂ ਨੇ ਵੀ ਵਧੀਆ ਕੰਮ ਦੀ ਕੀਤੀ ਹੈਗੀ, ਵਧੀਆ ਸਿੱਖਿਆ ਲੈਤੀ ਅਸੀਂ ਨੇ ਉਹ ਤੋਂ ਵੀ ਹਾਂ ਵੀ ਗੁਰਮੀਤ ਵੀਡੀਓ ਪਾਉਂਦੀ ਵੀ ਚਲੋ ਕੋਈ ਨਾ ਵੀ ਆਪਾਂ ਵੀ ਪਾਈਏ, ਅਸੀਂ ਇੱਕ ਘਰ ਦੀਆਂ ਹੈਗੀਆਂ। ਆਪ ਨੂੰ ਦੇਖ ਕੇ ਉਹ ਹੋਈ ਜਾਂਦੇ ਨੇ ਲੋਕ, ਪਤਾ ਨਹੀਂ ਕੀ ਮਿਲਦਾ। ਕੱਲ੍ਹ ਨੂੰ ਜਾਣਾ ਗਾ?
ਕਿਵੇਂ ਕਰਾਂ?
ਕੱਲ੍ਹ ਨੂੰ ਪ੍ਰੀਤਪਾਲ ਨੇ ਜਾਣਾ ਜੀ ਤੀਆਂ ਤੇ, ਜਿਹੜੇ ਸਕੂਲ 'ਚ ਇਹ ਸਤੌਜ ਅਕੈਡਮੀ 'ਚ ਪਹਿਲਾਂ ਲੱਗੀ ਹੋਈ ਸੀ, ਇਹਦੀ ਸਹੇਲੀਆਂ ਫੋਨ ਕਰੀ ਜਾਂਦੀਆਂ ਨੇ, ਕਹਿੰਦੇ ਵੀ ਆ ਜਾ ਤੀਆਂ ਦੇਖਣ। ਅਸ਼ਮੀਤ ਕਹਿੰਦਾ ਜਾਣਾ ਨਹੀਂ ਹੈਗਾ, ਕਹਿੰਦਾ ਜਦੋਂ ਕੇਰਾ ਹਟ ਗਈ ਕਹਿੰਦਾ ਮੈਂ ਨਹੀਂ ਜਾਣ ਦਿੰਦਾ ਹੈਗਾ, ਭੈਣ ਭਾਈਆਂ ਦੀ ਬਹੁਤ ਲੜਾਈ ਹੋ ਕੇ ਹਟੀ ਹੈਗੀ। ਫਿਰ ਅਸ਼ਮੀਤ ਨੂੰ ਆਖਿਆ ਮੈਂ ਕੋਈ ਗੱਲ ਨਹੀਂ ਵੀ ਚੱਲ ਜਾ ਆਉਂਦੀ, ਫਿਰ ਕੀ ਹੁੰਦਾ ਗਾ, ਸਹੇਲੀਆਂ ਨੂੰ ਮਿਲਣਾ ਹੀ ਹੁੰਦਾ ਗਾ ਹਨਾ, ਜਾਣਾ ਹੀ ਹੈਗਾ, ਫਿਰ ਕੀ ਹੋ ਗਿਆ ਜੇ ਹਟ ਗਈ। ਪਰ ਉਹ ਮੈਡਮ ਵਾਲੀ ਆਹ ਵੈਨ ਤਾਂ ਸੰਦੇਹਾ ਲੰਘੂਗੀ।
ਫਿਰ ਸਾਰੇ ਉਹਦੀ ਆਉਣਗੇ ਵੈਨਾਂ 'ਚ ਹੀ।
ਫਿਰ ਤੀਆਂ 10 ਵਜੇ ਦਾ ਟਾਈਮ ਆ,
ਬਸ ਉਹ ਜਾ ਕੇ ਮੈਡਮ ਆਪਦੀ ਤਿਆਰੀ ਤਿਊਰੀ ਕਰਾਉਂਦੇ ਹੁੰਦੇ ਨੇ ਕੁੜੀਆਂ ਨੂੰ, ਜਿਹੜੇ ਡਾਂਸ ਵਗੈਰਾ ਕਰਨਗੀਆਂ ਉੱਥੇ, ਗਿੱਧਾ ਗੁੱਧਾ ਕਰਨਗੀਆਂ।
ਫਿਰ ਆਪਾਂ 10 ਵਜੇ ਹੀ ਵਗ ਜਾਂਗੇ। ਬਾਏ।
ਬਹੁਤ ਤੇਜ਼ ਸੀ, ਸਿਰ ਦੁਖਣ ਲੱਗਦਾ।
ਗੋਲੀ ਲੈ ਲੈ, ਕਿਉਂ ਗੋਲੀ ਨਹੀਂ ਕੰਮ ਕਰਦੀ? ਮਹਿੰਗੀਆਂ ਵਾਲੀਆਂ ਹੋਈਆਂ ਪਈਆਂ ਨੇ ਸਬਜ਼ੀਆਂ, ਅੱਜ ਲਿਆਂਦੀਆਂ ਤੇ ਭਿੰਡੀਆਂ। ਜਦੋਂ ਆਪਣੇ ਖੇਤ 'ਚ ਲੱਗਦੀਆਂ ਨੇ ਉਦੋਂ ਆਮ ਹੋ ਜਾਂਦੀ ਸਬਜ਼ੀ, ਉਦੋਂ ਭਾਈ ਵੀ ਆਏ ਆਉਂਦੇ ਨੇ। ਹੁਣ ਤਾਂ ਨਾ ਕੋਈ ਭਾਈ ਆਉਂਦਾ ਹੈਗਾ, ਹੁਣ ਤਾਂ ਸਿਆਲ ਵਾਲੀ ਸਬਜ਼ੀ ਲੱਗੂਗੀ। ਨਿੰਬੂ ਪਾ ਦਾਂਗੇ, ਲਾਲਾਂ ਛੇਤੀ ਉਹ ਹੋ ਜਾਣਗੀਆਂ। ਕੀ ਹੋ ਗਿਆ?
ਗੁਰਲੀਨ ਤਾਂ ਭੱਜ ਕੇ ਆਊਗੀ ਜਦੋਂ ਪਤਾ ਲੱਗ ਗਿਆ ਵੀ ਆ ਗਈ।
ਵੀ ਆ ਗਈ ਨਾ ਆਂਟੀ ਭੇਜ ਦੇ ਜ਼ਰੂਰ। ਸਬਜ਼ੀ ਕਿੱਥੇ ਗਈ?
ਬਾਹਰ ਹੀ ਸੀ ਮੈਨੂੰ ਲੱਗਦਾ। ਹਜੇ ਨਵੂ ਹੋਰਾਂ ਨੂੰ ਨਹੀਂ ਪਤਾ ਲੱਗਿਆ ਨੇ, ਕਿਸੇ ਨੇ ਦੱਸਿਆ ਨਹੀਂ ਹੈਗਾ।
ਪ੍ਰੈਸ ਤੇਰੀ।
ਜਾ ਕੇ ਪਤਾ ਲੱਗੂਗਾ ਵੀ Preetpal ਵੀ ਆ ਗਈ। ਵੈਸੇ ਉਹਨੇ ਗਾ ਤਾਂ ਪਾਤਾ ਸੀ ਪਹਿਲੀ, ਕਹਿੰਦੇ ਵੀ ਉਹ ਆਊਗੀ, ਸਾਰੀ ਕਲਾਸ ਨੂੰ ਪਤਾ ਲੱਗ ਗਿਆ ਸੀਗਾ, ਮੈਡਮਾਂ ਨੂੰ ਪਤਾ ਲੱਗ ਗਿਆ ਸੀ ਵੀ ਉਹ ਆਊਗੀ। ਫਿਰ ਪਤਾ ਨਹੀਂ ਕਦੋਂ ਮਿਲਾਂਗੇ ਕੱਲ੍ਹ ਤੋਂ ਬਾਅਦ।
ਵਿੱਚ ਕਈ ਦਹੀਂ ਵੀ ਪਾ ਲੈਂਦੇ ਨੇ, ਮੈਂ ਤਾਂ ਨਿੰਬੂ ਹੀ ਪਾਉਣੀ ਹੁੰਦੀ ਆਪਾਂ ਤਾਂ। ਚਲੋ ਜੀ, ਆਪਾਂ ਭਰਿੰਡੀਆਂ ਰੱਖਤੀਆਂ। ਪਹਿਲਾਂ ਆਪਾਂ ਭਰਿੰਡੀਆਂ ਭੁੰਨਾਂਗੇ, ਫਿਰ ਗੰਢੇ ਭੁੰਨਾਂਗੇ। ਗੰਢੇ ਵੀ ਆਪਣੇ ਚੀਰੇ ਪਏ ਨੇ। ਤੇ ਬਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਬਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਭੈਣੇ, ਇਹੋ ਜਿਹੇ ਕਮੈਂਟ ਕੋਈ ਨਾ ਕਰੋ ਐਂ, ਸਾਨੂੰ ਫਿਰ ਵੀਡੀਓ ਬਣਾ ਕੇ ਪਾਉਣੀ ਪੈਂਦੀ ਹੈਗੀ। ਤੇ ਉਹ ਕੋਈ ਗੱਲ ਨਹੀਂ ਭੈਣੇ, ਤੂੰ ਨਵੀਂ ਆਈ ਹੈਗੀ, ਹਜੇ ਤੈਨੂੰ ਇੰਨਾ ਪਤਾ ਨਹੀਂ ਲੱਗਿਆ ਹੈਗਾ ਵੀ ਅਸੀਂ ਘਰ ਦੀਆਂ। ਚਲੋ ਜੀ, ਆਪਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ ਮਿਲਦੇ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।